ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ Facebook ਨੂੰ ਪੇਜ ਨੂੰ ਫੋਲੋ ਕਰ ਲਓ ਜੀ, ਲਾਈਕ ਕਰ ਦਿਓ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਇੱਕ ਐਨੀਮਲ ਦੀ ਵੀਡੀਓ ਲੈ ਕੇ ਆਏ ਆ ਅੱਜ, ਤੋਹਫਾ ਹੀ ਹੈ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਪੈਂਦਾ ਜੀ।
ਮੋਬਾਈਲ ਨੰਬਰ ਜੀ?
8699077971 ਬਾਈ।
ਠੀਕ ਆ ਬਾਈ, ਇੱਕ ਨਗ ਹੀ ਆ ਜੀ?
ਹਾਂਜੀ ਬਾਈ।
ਠੀਕ ਆ ਜੀ, ਸੂਆ ਬਾਈ ਕਿੰਨਵਾਂ ਜੀ?
ਸੂਆ ਬਾਈ ਇਹ ਪਹਿਲਾ ਸੂੰਦੀ ਆ, ਮੂੰਹ ਚਾਰ ਦੰਦ ਆ ਬਾਈ।
ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ।
ਹਾਂ, ਜਮਾ ਗਰੀਬ ਪਰਿਵਾਰ ਕੋਲੇ ਸੀ ਬਾਈ, ਹੈ ਬੱਚੀ ਦੀ ਸੇਵਾ ਸੁਵਾ ਹੀ ਨਹੀਂ ਸਹੀ ਤਰ੍ਹਾਂ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਫਿਰ ਤਾਂ ਸੀਮਨ ਰਿਕਾਰਡ ਨਹੀਂ ਹੋਣਾ ਕੋਈ ਜੀ?
ਨਹੀਂ ਨਹੀਂ ਬਾਈ, ਕੋਈ ਨਹੀਂ, ਐਵੇਂ ਆਪਾਂ ਝੂਠ ਮਾਰੀ ਚੱਲੀਏ।
ਦਿਨ ਕਿੰਨੇ ਲੈਂਦੀ ਆ ਬਾਈ?
ਦਿਨ ਬਾਈ ਹੈ ਤਾਂ ਤਿਆਰੀਆਂ 'ਚ ਹੀ ਆ, ਵੀ 2 ਦਿਨ ਵੱਧ ਵੀ ਕੱਢ ਸਕਦੀ ਹੈ, ਘੱਟ ਵੀ ਕਰ ਸਕਦੀ ਹੈ, ਜਾਂ ਅੱਜ ਰਾਤ ਵੀ ਸੂ ਸਕਦੀ ਹੈ।
ਲਗਭਗ ਤਿਆਰ ਮੰਨ ਕੇ ਆ।
ਹਾਂਜੀ ਬਾਈ। ਵੀ ਜੇ ਹਿਸਾਬ ਨਾਲ ਵੇਖੀਏ ਵੀ ਹਜੇ ਬੱਚੀ ਨੇ ਵੀ ਜਿਹੜੇ ਹਿਸਾਬ ਨਾਲ ਝੋਲੀ ਝੂਲੀ ਕੱਢਣੀ ਹੈ ਵੀ ਹਜੇ ਸੂੰਦੀ ਨਹੀਂ।
ਠੀਕ ਆ ਬਾਈ। ਹਜੇ ਜਾਣੀ ਤਿਆਰੀ ਮੰਨ ਕੇ ਆ ਜੇ, ਕਰਮ ਵਾਲੀਆਂ ਦਾ ਪਤਾ ਨਹੀਂ ਹੁੰਦਾ ਗਾ।
ਵੀ ਪੂਰਾ ਸ਼ੋਰ ਨਹੀਂਗਾ ਵੀ ਆਪਾਂ ਐਵੇਂ ਕਹੀ ਚੱਲੀਏ ਵੀ ਅੱਜ ਸੂ ਪੂਗੀ ਹਨਾ, ਵੀ ਬਾਕੀ ਪਤਾ ਨਹੀਂ ਕਰਮ ਵਾਲੀ ਦਾ।
ਸਹੀ ਗੱਲ ਹੈ ਜੀ, ਦੋ ਦਿਨ ਕੱਢ ਵੀ ਸਕਦੇ, ਤਿਆਰੀ ਬਹੁਤ ਚੰਗੀ ਹੈ ਜੀ।
ਹਾਂਜੀ।
ਸੋਹਣਾ ਹਵਾਨਾ, ਗੁਲਾਬੀ ਥਣ, ਕੱਲਾ ਕੱਲਾ ਨਿਖੜਵਾ, ਠੰਡੀ ਸੀਲ ਪੂਰੀ ਹੈ, ਥਣਾਂ ਦਾ ਸਾਈਜ਼ ਵੀ ਸੋਹਣਾ ਹੈ।
ਸੀਲ ਸਾਊ ਬਹੁਤ ਆ ਬਾਈ ਬੱਚੀ। ਆ ਸਾਰਾ ਲੇਵਾ ਬਾਹਰ ਨੂੰ ਕੱਢ ਕੇ ਸੂ।
ਬਾਕੀ ਝੋਲ ਬਹੁਤ ਪਈ ਆ ਜੀ, ਕਿ ਖਿੱਚ ਕੇ ਤੁਹਾਨੂੰ ਹਵਾਨਾ ਦਿਖਾਈ ਦਿੱਤਾ ਹੈ।
ਹਜੇ ਤਾਂ ਇਹਨੇ ਜੀ ਨਹੀਂ ਲਾਇਆ ਬਾਈ ਥੋੜਾ, ਬੱਚੀ ਨੇ ਜਮਾ ਸੰਗਲ ਤੇ ਸੀ, ਆ ਤਲਿਆਰੇ ਤਲੂਰੇ ਆਪਾਂ ਪਾਏ ਬਾਈ ਇਹਦੇ।
ਠੀਕ ਆ, ਕਿੰਨਾ ਪਾਜੂ ਦੁੱਧ ਜੀ?
ਹਾਂਜੀ ਬਾਈ। ਦੁੱਧ ਬਾਈ ਮੰਨ ਕੇ ਚੱਲੋ ਵੀ ਜੇ ਤਾਂ ਸੇਵਾ ਪੂਰੀ ਹਨਾ ਹੋਈ ਹੁੰਦੀ ਬੱਚੀ ਦੀ, ਫਿਰ ਤਾਂ ਹੋ ਸਕਦਾ ਵੀ ਪਹਿਲਣ ਵੱਛੀ 20 ਕਿਲੋ ਤੋਂ ਚੱਲ ਪੈਂਦੀ, ਵੀ ਹੁਣ ਆਪਾਂ ਬਾਹਲਾ ਨਹੀਂ ਆਂਦੇ, 16 17 ਕਿਲੋ ਦੁੱਧ ਪਾ ਦੀ ਬੱਚੀ।
ਠੀਕ ਹੈ ਜੀ, ਥਣਾਂ ਦੀ ਡਨ ਆ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ ਬਾਈ। ਜਮਾ ਡਨ ਆ ਬਾਈ।
ਬਾਈ ਦੇ ਦੱਸਣ ਮੁਤਾਬਕ ਸੂਆ ਜੀ ਪਹਿਲਾ ਜੀ, ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ।
ਬਾਕੀ ਰੰਗਬਾਜ਼ ਬਹੁਤ ਚੰਗੀ ਆ ਬੱਚੀ ਬਾਈ, ਸੇਵਾ ਵਾਲੇ ਘਰੇ ਜਾ ਵੜੀ ਅਗਲੇ ਸੂਏ ਦੇ ਕੰਮ ਦੀ ਆ ਬਾਈ।
ਬਰੀਡ ਵਾਈਜ਼ ਪੂਰੀ ਚੰਗੀ ਆ। ਬਾਈ ਕਹਿੰਦਾ ਘੱਟ ਸੇਵਾ ਵਾਲੇ ਘਰੋਂ ਆਈ ਆ, ਪਰ ਫਿਰ ਵੀ ਕਰਮ ਵਾਲੀ ਦੀ ਤਿਆਰੀ ਬਹੁਤ ਕਮਾਲ ਦੀ ਆ ਜੀ, ਸੋਹਣੀ ਕਰਦੀ ਹੁੰਦੀ ਆ ਤਿਆਰੀ। ਲਗਭਗ ਬਾਈ ਕਹਿੰਦਾ ਤਿਆਰੀਆਂ 'ਚ ਹੋ ਸਕਦਾ ਅੱਜ ਸੂਪੇ ਜਾਂ ਭਲਕੇ ਸੂਪੇ ਜੀ, ਤੇ ਇੱਕ ਅੱਧਾ ਦਿਨ ਵੱਧ ਲਿਜਾ ਵੀ ਸਕਦੀ ਆ। ਕੁਆਲਿਟੀ ਬਹੁਤ ਆ ਜੀ ਸੋਹਣੀ, ਫੇਸ ਕੁਆਲਿਟੀ, ਰੰਗ ਪ੍ਰਿੰਟ ਪੂਰਾ ਚੰਗਾ, ਥਣ ਕੱਲਾ ਕੱਲਾ ਨਿਖੜਵਾਂ, ਹਵਾਨਾ ਸੋਹਣਾ, ਝੋਲ ਹਜੇ ਵੀ ਹਵਾਨੇ 'ਚ ਬਹੁਤ ਲਈ ਫਿਰਦੀ ਹੈ ਜੀ। ਬਾਈ ਦੱਸਦਾ ਕਿ 17 18 ਕਿਲੋ ਦੁੱਧ ਦੀ ਉਮੀਦ ਆ, ਹੱਕ ਵੀ ਆ ਜੀ ਦੇਣ ਦਾ, ਜੇ ਸੇਵਾ ਵਾਲੇ ਘਰੇ ਹੁੰਦੀ।
ਬਾਕੀ ਬਾਈ ਬੱਚੀ ਦੀ ਬਿਊਟੀ ਬਹੁਤ ਆ, ਅਗਲੇ ਸੂਏ ਨੂੰ ਬੱਚੀ ਕੰਮ ਦੀ ਆ ਬਾਈ, ਹਰੇਕ ਘਰ ਦੇ ਕੰਮ ਦੀ ਆ।
ਸਹੀ ਗੱਲ ਆ ਜੀ, ਜੇ ਕਰਮ ਵਾਲੀ ਬੱਚਾ ਦੇਗੀ ਚੰਗਾ ਤਾਂ ਉਹਦਾ ਵੀ ਫਾਇਦਾ ਹੀ ਹੋ ਜਾਣਾ ਜੀ, ਕਿਉਂਕਿ ਜਿਹੜੇ ਹਿਸਾਬ ਨਾਲ ਆਪਦੀ ਬਰੀਡ ਆ, ਜੇ ਆਪਦੇ ਤੇ ਬੱਚਾ ਲਏਗੀ ਤਾਂ ਤੁਹਾਨੂੰ ਤੋਹਫਾ ਹੀ ਮਿਲ ਜਾਣਾ ਜੀ ਇੱਕ ਹੋਰ। ਥਣਾਂ ਦੀ ਡੰਨ, ਬੇਫਿਕਰ ਹੋ ਕੇ ਆ ਜਾਓ, ਚੈੱਕ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਇੱਕ ਵਾਰੀ ਫੇਰ ਤੁਹਾਨੂੰ ਜੋ ਦਿਖਾ ਦਿੰਦੇ ਚਾਰ।
ਕੀ ਡਿਮਾਂਡ ਆ ਜੀ ਇਹਦੀ?
ਬਾਈ ਡਿਮਾਂਡ ਆ ਮੰਨ ਕੇ ਚੱਲ ਵੀ ਕੋਈ ਕੁਛ ਕਰਾਈ ਜਾਵੇ, ਠੀਕ ਆ।
ਠੀਕ ਹੈ ਜੀ।
ਆਪਾਂ 55,000 ਦੀ ਵੱਛੀ ਦੇ ਦਾਂਗੇ, ਜਮਾਂ ਜਾਇਜ਼ ਮੁੱਲ।
ਜਮਾਂ ਜਾਇਜ਼, ਜੇ ਹੁੰਦਾ ਸਿਆਲ ਬਾਈ ਫੇਰ ਤਾਂ।
ਹਾਂਜੀ ਬਾਈ। ਫੇਰ ਤਾਂ ਤੁਹਾਨੂੰ ਵੀ ਪਤਾ ਬਾਈ ਵੱਛੀ ਜਿਹਨੂੰ ਮਰਜ਼ੀ 60 62 ਦੀ ਦੇ ਦਿੰਦੇ, 62 63,000 ਦੀ ਵੱਛੀ ਨੇ ਪੋਲੇ ਹੱਥ ਨਾਲ ਲੈ ਜਾਂਦੇ ਸੀ।
ਸਹੀ ਗੱਲ ਹੈ ਜੀ। ਜਮਾਂ ਜਾਇਜ਼ ਡਿਮਾਂਡ ਕੀਤੀ ਆ ਬਾਈ ਨੇ। 55,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਜੀ।
ਹੁਣ ਵੀ ਵੱਛੀ ਬਾਈ 60,000 ਦੀ ਆ, 60 62,000 ਦੀ ਆ, ਜੇ ਮੰਨ ਕੇ ਚੱਲ ਵੀ ਕੋਈ ਉਹ ਵੇਚਣ ਵਾਲਾ ਵੀਰ ਲੈ ਗਿਆ, ਐ ਨਹੀਂ ਵੀ ਆਪਾਂ ਅਗਲੇ ਨੂੰ ਕੱਸ ਕੇ ਦੇ ਦਾਂਗੇ ਵੱਛੀ।
ਸਹੀ ਗੱਲ ਹੈ ਜੀ।
ਵੀ 62 63,000 ਦੀ ਵੱਛੀ ਪੋਲੇ ਹੱਥ ਨਾਲ ਹੁਣ ਵੀ ਵਿਕ ਜੂਗੀ।
ਸਹੀ ਗੱਲ ਹੈ ਜੀ। 55,000 ਚੋਂ ਮਾਣ ਤਾਣ ਹੋ ਜਾਊਗਾ ਜੀ, ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ ਜੀ।